ਕਹਿੰਦੇ ਕਿ ਬਾਈ ਸ਼ਾਹ ਬਾਈ ਤੁਹਾਡੀਆਂ ਜੇਬਾਂ ਚੋਂ ਕੱਢ ਕੇ ਦਿੰਦੇ, ਇਹ ਗੱਲ ਗਲਤ ਆ। ਰੱਬ ਨੂੰ ਜਾਨ ਦੇਣੀ ਆ।
ਆਹ ਤਾਂ ਫਿਰ ਵਿੱਚ ਸ਼ਰਮੇ ਤੈਨੂੰ ਪਤਾ ਲੱਤਾਂ ਖਿੱਚਣ ਵਾਲਾ ਤਾਂ ਹੁੰਦਾ ਹੀ ਆ।
ਹਾਂ, ਰੱਬ ਨੂੰ ਜਾਨ ਦੇਣੀ ਆ, ਤਾਂ ਤੋਂ ਕੈਮਰਾ ਥੱਲੇ ਕੰਨੀ ਮੂੰਹ ਆ ਬਾਈ ਉਹਦਾ।
ਹਾਂ,
ਬਾਬੇ ਨਾਨਕ ਦਾ ਕੈਮਰਾ, ਉਹ ਤੋਂ ਬਚ ਕੇ ਰਹੀਦਾ ਜਿੰਨਾ ਚਿਰ ਰਹੀਦਾ ਸ਼ਰਮੇ ਨੇ। ਠੀਕ ਹੈ ਗੱਲ, ਕੋਈ ਜੇਬ ਚੋਂ ਨਹੀਂ ਦਿੰਦੇ, ਆਪਦੀ ਜੇਬ ਚੋਂ ਦਿੰਦੇ ਆ ਵੀਰੇ। ਕਿ ਬਾਈ ਨਜ਼ਾਰਾ ਫੇਰ ਆ, ਵਰਤੇ ਤੋਂ ਪਤਾ ਲੱਗਦਾ। ਠੀਕ ਹੈ ਗੱਲ, ਵੀਡੀਓ ਤੇ ਬੜਾ ਕੁਝ ਕਰਨ ਵਾਲੇ ਹੈਗੇ ਆ, ਭੰਡਣ ਵਾਲੇ ਵੀ ਬਹੁਤ ਆ, ਭੰਡੀ ਜਾਣ, ਕੋਈ ਚੱਕਰ ਨਹੀਂ।
ਉਹ ਤਾਂ ਹੁੰਦਾ ਹੀ ਆ ਫਿਰ।
ਠੀਕ ਹੈ ਗੱਲ ਵੀਰੇ, ਵਰਤੇ ਤੋਂ ਪਤਾ ਲੱਗੂ, ਸ਼ਰਮੇ ਨਾਲ ਵਰਤ ਕੇ ਦੇਖੋ। ਜੇ ਤਾਂ ਤੁਹਾਨੂੰ ਸ਼ਰਮੇ ਦੀਆਂ ਗੱਲਾਂ ਵੀਡੀਓ ਤੇ ਵਧੀਆ ਲੱਗਦੀਆਂ ਤਾਂ ਸ਼ਰਮਾ ਉਦਾਂ ਦੇ ਹੀ ਘਰੇ ਆ, ਜੇ ਆਉਂਗੇ ਤਾਂ ਸ਼ਰਮਾ ਉਦਾਂ ਦੀ ਹੀ। ਠੀਕ ਹੈ ਗੱਲ ਵੀਰੇ, ਜੋ ਕਹਿ ਤਾ ਉਦੋਂ ਜੇ ਇੱਕ ਪੈਸਾ ਵੀ ਗੱਲ ਇੱਧਰ ਉੱਧਰ ਹੋਈ, ਦੇਣਦਾਰ ਆ। ਠੀਕ ਹੈ ਗੱਲ, ਨਜ਼ਾਰਾ ਫੇਰ ਆ।
ਹੂੰ
ਵੀਹ ਪੰਜਾਹ ਟਰੈਕਟਰ ਪੁੱਛ ਕੇ,
ਹਾਂ ਸਹੀ ਆ,
ਆਪਦੇ ਏਰੀਏ 'ਚ ਪਤਾ ਕਰਕੇ, ਮੰਡੀਆਂ ਤੇ ਵੀਡੀਓ ਦੇਖ ਕੇ ਫੇਰ ਸ਼ਰਮੇ ਕੋਲੇ ਜਾਂ ਬਾਈ ਕੋਲੇ ਆਇਓ। ਸਿੱਧੂ ਸਾਹਿਬ ਦੋ ਹਜ਼ਾਰ ਬਾਈ ਮਾਡਲ ਆ।
ਅੱਛਾ।
ਬੇੜ ਤੋਂ ਲੈ ਕੇ ਲੰਕਾ ਤੱਕ ਕਲਮ ਲੱਗੀ ਹੋਈ ਨਾ ਟਰੈਕਟਰ ਦੇ।
ਅੱਛਾ, ਇਹ ਤਾਂ ਨਾਲ ਦੇ ਟਾਇਰ ਇਹਦੇ।
ਆਪਾਂ ਦੇਣਦਾਰ ਆ। ਨਾਲ ਦੇ ਟਾਇਰ ਆ ਜੀ, ਪਚਾਸੀ ਪੈਸੇ।
ਲੋ ਭਰਾਵੋ, ਟਰੈਕਟਰ ਦੇਖ ਕੇ ਅੰਦਾਜ਼ਾ ਲਾ ਲਿਆ ਵੀ ਆਪਾਂ ਕਿਹਦੇ ਕੋਲੇ ਖੜੇ ਆ। ਆਪਾਂ ਪਹੁੰਚ ਗਏ ਬਾਈ ਸ਼ਰਮੇ ਕੋਲ ਤੇ ਸ਼ਰਮੇ ਤੋਂ ਜਾਇਜ਼ ਰੇਟ ਆਪਾਂ ਟਰੈਕਟਰਾਂ ਦੇ ਲਵਾਂਗੇ, ਕਿਉਂ ਸ਼ਰਮੇ ਦੇ ਆਪਣੇ ਵਾਂਗੂ ਜਾਇਜ਼ ਰੇਟ ਹੀ ਹੁੰਦੇ ਨੇ। ਤੇ ਮਿਲਾਉਣੇ ਆਪਾਂ ਸ਼ਰਮੇ ਨਾਲ ਇੱਕ ਤੁਹਾਨੂੰ ਅੱਜ ਗੱਡੀ ਦਿਖਾਵਾਂਗੇ। ਸ਼ਰਮਾ ਜੀ ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ, ਕਿਵੇਂ ਹੋ?
ਹੋਰ ਕੀ ਹਾਲ ਆ? ਵਧੀਆ।
ਸਿੱਧੂ ਸਾਹਿਬ ਕੀ ਹਾਲ ਆ?
ਗਰਮੀ ਮੈਂ ਨਹੀਂ ਆਣੇ ਹੋਣਾ, ਹਾਂ ਵਧੀਆ ਬਾਈ ਵਧੀਆ, ਚੜ੍ਹਦੀ ਕਲਾ।
ਗਰਮੀ ਹੈਗੀ ਆ। ਉਹ ਠੀਕ ਹੋ?
ਤੂੰ ਸੁਣਾ।
ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ। ਬਾਈ ਅੱਜ ਆਪਣਾ ਸਿੱਧੂ ਬਾਈ ਆਇਆ ਸੀ ਤੇ ਮੈਂ ਪਹਿਲਾਂ ਹੀ ਦੱਸ ਦੇਣਾ, ਬਾਈ ਕੋਲੇ ਵੀ ਦਸ ਤੋਂ ਪੰਦਰਾਂ ਟਰੈਕਟਰ ਹੁੰਦੇ ਆ ਤੇ ਸ਼ਰਮੇ ਕੋਲੇ ਵੀ ਦਸ ਤੋਂ ਪੰਦਰਾਂ ਟਰੈਕਟਰ ਹੁੰਦੇ ਆ। ਠੀਕ ਹੈ ਗੱਲ, ਨਜ਼ਾਰਾ ਫੇਰ ਆ।
ਹੂੰ
ਵੀਹ ਪੰਜਾਹ ਟਰੈਕਟਰ ਪੁੱਛ ਕੇ,
ਹਾਂ ਸਹੀ ਆ,
ਆਪਦੇ ਏਰੀਏ 'ਚ ਪਤਾ ਕਰਕੇ, ਮੰਡੀਆਂ ਤੇ ਵੀਡੀਓ ਦੇਖ ਕੇ ਫੇਰ ਸ਼ਰਮੇ ਕੋਲੇ ਜਾਂ ਬਾਈ ਕੋਲੇ ਆਇਓ। ਜੇ ਤਾਂ ਤੁਹਾਨੂੰ ਕੋਈ ਫਾਇਦਾ ਲੱਗਿਆ ਵੀਹ ਪੰਜਾਹ ਹਜ਼ਾਰ ਦਾ ਤਾਂ ਟਰੈਕਟਰ ਲਿਓ, ਨਹੀਂ ਲਿਓ।
ਸਹੀ ਆ ਬਾਈ।
ਕਿ ਨਹੀਂ?
ਹੂੰ
ਸਾਰੇ ਟਰੈਕਟਰਾਂ ਤੇ ਲੋਨ ਫਾਈਨੈਂਸ ਹੋ ਜਾਊਗਾ, ਪੁਰਾਣੇ ਕੱਟੇ ਜਾਣਗੇ, ਕਿਉਂ ਆਪਣੇ ਕੋਲੇ ਵੱਡੇ ਟਰੈਕਟਰ ਹੀ ਹੁੰਦੇ ਆ। ਠੀਕ ਹੈ ਜੀ, ਅੱਜ ਸੱਤ ਅੱਠ ਟਰੈਕਟਰ ਦਿਖਾਵਾਂਗੇ, ਕੁਛ ਘਰੇ ਖੜੇ ਆ ਪੰਜ ਸੱਤ ਹੈਗੇ ਆਪਣੇ ਕੋਲ ਸਤਾਰਾਂ ਤੋਂ ਅਠਾਰਾਂ ਟਰੈਕਟਰ ਹੈ।
ਅੱਜ ਕਿੰਨੇ ਆ? ਹੂੰ ਆਹੀ ਵੇਚਣੀ ਆ? ਆਹੀ ਵੇਚਣੀ ਆ?
ਅੱਜ ਆਪਾਂ ਬਲੈਰੋ ਵੀ ਵੇਚਣੀ ਆ ਇਹ, ਫੋਰ ਸੇਲ ਹੈ, ਨੰਬਰ ਬਹੁਤ ਵਧੀਆ ਜ਼ੀਰੋ ਜ਼ੀਰੋ ਤੇਰਾਂ ਦਾ।
ਅੱਛਾ, ਵੀਆਈਪੀ ਨੰਬਰ ਹੈ ਨਾ ਪੂਰਾ।
ਠੀਕ ਆ, ਲਾਈਵ ਹੀ ਲੱਗੇ ਹੋਏ ਆ, ਗੇਅਰ ਇੰਜਨ ਦੀ ਤਸੱਲੀ ਆ ਬਾਈ, ਮੂਹਰਲੇ ਸਾਰਾ ਕੰਮ ਕਰਵਾਤਾ ਇਹਦਾ। ਠੀਕ ਆ, ਚਾਰ ਦਿਨ ਰੱਖ ਕੇ ਭਾਵੇਂ ਪੈਸੇ ਦੇ ਦਿਓ ਇਹਦੇ ਤਾਂ ਯਾਰ, ਇਹ ਤਾਂ ਆਪਾਂ ਤਸੱਲੀ ਆ।
ਟਾਈਮ ਹੋ ਗਿਆ ਤੇਰੇ ਕੋਲ, ਐਂ ਤਾਂ ਦੱਬੀ ਫਿਰਦਾ ਕਿੱਦੀ ਤੂੰ।
ਹਾਂ ਹਾਂ, ਪੰਜਾਬ ਨੰਬਰ ਆ, ਪਾਸਿੰਗ ਇਹਦੀ ਖਤਮ, ਪਾਸਿੰਗ ਹੋ ਵੀ ਜਾਊ ਜੇ ਕਰਾਉਣੀ ਹੋਵੇ, ਦੋ ਹਜ਼ਾਰ ਚੌਵੀ ਚ ਖਤਮ ਹੋਈ ਆ।
ਹੂੰ ਕਿਹੜਾ ਮਾਡਲ ਆ ਸ਼ਰਮੇ?
ਇਹ ਦੋ ਹਜ਼ਾਰ ਦਸ ਮਾਡਲ ਆ, ਨੌ ਦਸ ਮਾਡਲ ਆ।
ਦੋ ਹਜ਼ਾਰ ਦਸ ਮਾਡਲ, ਪੰਜਾਬ ਨੰਬਰ ਆ। ਹਾਂ, ਬਾਜੂ ਪਾਸਿੰਗ ਹੋ ਜੂ ਨਾਲ ਇਹਦਾ।
ਹਾਂਜੀ, ਗੇਅਰ ਇੰਜ ਦੀ ਆਪਣੀ ਤਸੱਲੀ ਆ ਬਾਈ, ਚਲਾ ਕੇ ਆਪਣੀ ਤਸੱਲੀ ਕਰਕੇ ਲੈ ਜਾਓ।
ਹੂੰ।
ਠੀਕ ਹੈ ਗੱਲ। ਇਹ ਗੱਡੀ ਆਪਾਂ ਦੇਵਾਂਗੇ ਸਵਾ ਦੋ ਲੱਖ ਡਿਮਾਂਡ ਆ, ਇੱਕੋ ਹੀ ਰੇਟ ਜੈਸ ਨੋ, ਦੋ ਲੱਖ ਰੁਪਇਆ।
ਅੱਛਾ, ਲੋ ਮਿੱਤਰੋ, ਦਸ ਮਾਡਲ ਬਲੈਰੋ ਲੈ ਜਾਓ ਦੋ ਲੱਖ ਰੁਪਏ।
ਦੋ ਲੱਖ ਰੁਪਏ ਦੀ ਗੱਡੀ ਦੇ ਦਾਂਗੇ ਆਪਾਂ। ਜੇ ਕਿਸੇ ਵੀਰ ਕੋਲੇ ਛੋਟੀ ਪਿਕਅਪ ਹੋਈ ਨਾ, ਮਤਲਬ ਪੰਜ ਦੋ ਸੀਟਾਂ ਵਾਲੀ, ਇੱਕ ਅੱਗੇ ਪਿੱਛੇ ਹੁੰਦੀ ਹੈ ਨਾ ਸੀਟ, ਇੱਕ ਵੱਡੀ ਹੁੰਦੀ ਹੈ, ਦੋ ਛੋਟੀਆਂ ਹੁੰਦੀਆਂ ਮੂਰੇ, ਡਬਲ ਕੈਬਨ ਵਾਲੀ। ਠੀਕ ਹੈ ਗੱਲ ਬਾਈ, ਉਹ ਗੱਡੀ ਨਾਲ ਆਪਾਂ ਘਾਟਾ ਵਾਧਾ ਵੀ ਕਰ ਲਾਂਗੇ, ਪੈਸੇ ਦੇ ਵੀ ਦੇਵਾਂਗੇ ਥੋੜੇ ਬਹੁਤੇ।
ਹਾਂ,
ਉਹ ਗੱਡੀ ਲੈਣੀ ਆਪਾਂ ਬਲੈਰੋ, ਬਲੈਰੋ ਕੈਂਪਰ। ਠੀਕ ਹੈ ਗੱਲ। ਹੁਣ ਦਿਖਾਵਾਂਗੇ ਆਪਾਂ ਟਰੈਕਟਰ ਤੇ ਲੈਣੀ ਆਪਾਂ ਬਲੈਰੋ ਕੈਂਪਰ ਹੀ ਆ, ਹੋਰ ਨਹੀਂ ਲੈਣੀ।
ਆ ਜਾ ਮਿੱਤਰਾ ਕਰਾਂ
ਪਿੱਛੋਂ ਓਪਨ ਹੁੰਦੀ ਆ ਉਹ। ਠੀਕ ਹੈ। ਉਦੋਂ ਅੱਛਾ ਪਹਿਲਾਂ ਵਿੱਚ ਤੁਹਾਨੂੰ ਮੈਂ ਹੁਣ ਦੱਸ ਦੇਣਾ, ਬੜੇ ਬੰਦੇ ਕਹਿੰਦੇ ਕਿ ਤੁਹਾਡੀਆਂ ਜੇਬਾਂ ਦੇ ਵਿੱਚੋਂ ਛੋੜ ਕਰਦੇ ਆ ਜਾਂ ਕੁਝ ਦਿੰਨੇ ਆ। ਠੀਕ ਹੈ ਗੱਲ, ਪਹਿਲਾਂ ਸੌਦਾ ਕਰੋ, ਬਾਅਦ ਦੇ ਵਿੱਚ ਆਪਾਂ ਤੁਹਾਨੂੰ ਛੋੜ ਕਰਾਂਗੇ ਤੇ ਸਭ ਕੁਝ ਬਾਅਦ ਚ ਕਰਾਂਗੇ ਵੀਰੇ। ਠੀਕ ਹੈ, ਜੋ ਮੰਨ ਲਓ ਟਰੈਕਟਰ ਦਾ ਤੁਸੀਂ ਸੌਦਾ ਕਰਦੇ ਹੋ ਸ਼ਰਮੇ ਨਾਲ, ਤੁਸੀਂ ਆਪਦੇ ਸੋਚ ਸਮਝ ਕੇ ਕਰਦੇ ਹੋ, ਦੇਖ ਕੇ ਕਰਦੇ ਹੋ, ਚਲਾ ਕੇ ਦੇਖ ਕੇ ਸਭ ਕੁਝ ਤਸੱਲੀ ਕਰਕੇ ਟਰੈਕਟਰ ਦਾ ਸੌਦਾ ਕਰਦੇ ਹੋ। ਠੀਕ ਹੈ ਗੱਲ, ਤੁਹਾਨੂੰ ਰੇਟ ਵਧੀਆ ਲੱਗਦਾ ਫੇਰ ਹੀ ਸੌਦਾ ਕਰਦੇ ਹੋ ਨਾ ਬਾਈ। ਵਿੱਚ ਕਹਿੰਦੇ ਕਿ ਬਾਈ ਸ਼ਾਹ ਬਾਈ ਤੁਹਾਡੀਆਂ ਜੇਬਾਂ ਚੋਂ ਕੱਢ ਕੇ ਦਿੰਦੇ, ਇਹ ਗੱਲ ਗਲਤ ਆ। ਰੱਬ ਨੂੰ ਜਾਨ ਦੇਣੀ ਆ, ਹਾਂ ਰੱਬ ਨੂੰ ਜਾਨ ਦੇਣੀ ਆ, ਤਾਂ ਤੋਂ ਕੈਮਰਾ ਥੱਲੇ ਕੰਨੀ ਮੂੰਹ ਆ ਬਾਈ ਉਹਦਾ, ਬਾਬੇ ਨਾਨਕ ਦਾ ਕੈਮਰਾ, ਉਹ ਤੋਂ ਬਚ ਕੇ ਰਹੀਦਾ ਜਿੰਨਾ ਚਿਰ ਰਹੀਦਾ ਸ਼ਰਮੇ ਨੇ।
ਆਇਆ ਤਾਂ ਫਿਰ ਵਿੱਚ ਸ਼ਰਮੇ ਤੈਨੂੰ ਪਤਾ ਲੱਤਾਂ ਖਿੱਚਣ ਵਾਲਾ ਤਾਂ ਹੁੰਦਾ ਹੀ ਐ। ਹਾਂ,
ਠੀਕ ਹੈ ਗੱਲ, ਕੋਈ ਜੇਬ ਚੋਂ ਨਹੀਂ ਦਿੰਦੇ, ਆਪਦੀ ਜੇਬ ਚੋਂ ਦਿੰਦੇ ਆ ਵੀਰੇ। ਠੀਕ ਹੈ ਗੱਲ। ਪਚਵੰਜਾ ਦਸ ਸਿੱਧੂ ਸਾਹਿਬ ਇਹ ਹੈਗਾ ਇੱਕੀ ਮਾਡਲ,
ਅੱਛਾ
ਜਮਾ ਰੁਪਈਏ ਦਾ ਰੁਪਈਆ ਟਰੈਕਟਰ ਆ, ਚਾਰੇ ਟਾਇਰ ਨਵੇਂ ਆ ਇਹਦੇ, ਨੱਬੇ ਪਚਾਨਵੇਂ ਪੈਸੇ ਟਾਇਰ ਸੀ, ਥੋੜੇ ਜਿਹਾ ਖੁਸ਼ਕ ਸੀ, ਮੈਂ ਚੇਂਜ ਕਰਤੇ।
ਅੱਛਾ, ਸਹੀ ਆ। ਕਿੰਨਾ ਕੁ ਚੱਲਿਆ ਸ਼ਰਮੇ?
ਚਾ ਇਹ ਚੱਲੇ ਕੁਛ ਨਹੀਂ ਬਾਈ, ਇਹ ਸਿਰਫ ਬਰਮੇ ਤੇ ਚੱਲਿਆ।
ਅੱਛਾ,
ਹਾਂ, ਇੱਕੀ ਮਾਡਲ, ਛੇ ਪਚੱਤਰ ਡਿਮਾਂਡ ਆ, ਟਰੈਕਟਰ ਦੇਵਾਂਗੇ ਬਾਈ ਇਹ ਦਾ ਛੇ ਲੱਖ ਤੇ ਚਾਲੀ ਹਜ਼ਾਰ ਰੁਪਏ ਦਾ।
ਛੇ ਲੱਖ ਤੇ ਚਾਲੀ ਹਜ਼ਾਰ ਰੁਪਏ।
ਡੰਡਾ ਫੱਟੀ ਛਤਰੀ, ਛਤਰੀ ਇਹਦੀ ਬਾਈ ਕੰਪਨੀ ਦੀ ਹੌਲੈਂਡ ਦੀ, ਇਹਦੇ ਨਾਲ ਹਜ਼ਾਰ ਰੁਪਿਆ ਛੋੜ, ਨਾਲ ਛੋਟਾ ਟਰੈਕਟਰ।
ਹਾਂ, ਨਾਲ ਦੀ ਹੈ ਨਾ। ਅੱਛਾ, ਠੀਕ ਹੈ,
ਜੇ ਤੇਲ ਦਾ ਚੇਂਜ, ਟਰੈਕਟਰ ਦਾ ਤੇਲ ਨਾ ਚੰਗਾ ਲੱਗਿਆ ਚੇਂਜ ਕਰ।
ਚੇਂਜ ਕਰ।
ਉਦੋਂ ਬਾਅਦ ਹੈਗਾ ਬਵੰਜਾ ਦਸ, ਬਿਲਕੁਲ ਨਵਾਂ ਟਰੈਕਟਰ ਆ, ਚਾਰੇ ਟਾਇਰ ਨਾਲ ਦੇ ਆ।
ਜੌਂਡੀਅਰ
ਠੀਕ ਹੈ, ਰੁਪਈਏ ਦਾ ਰੁਪਈਆ ਟਰੈਕਟਰ ਆ। ਜੇ ਕੋਈ ਕਹਦੇ ਬਾਈ ਇੱਥੇ ਕਲਮ ਲੱਗੀ ਹੈ, ਟਰੈਕਟਰ ਫ੍ਰੀ।
ਗੇਅਰ ਪ੍ਰੋ ਆ ਗਿਆ ਨਾ ਇਹ।
ਗੇਅਰ ਪ੍ਰੋ ਆ, ਫੋਰ ਸਪੀਡ ਆ, ਡੰਡਾ ਫੱਟੀ ਛਤਰੀ ਸਭ ਕੁਝ ਸਮਾਨ ਨਾਲ ਆ ਬਾਈ ਇਹਦੇ।
ਹੂੰ,
ਠੀਕ ਹੈ ਗੱਲ। ਯਾਰ ਬਾਈ ਤੇਈ ਬਰਾਬਰ ਖੜਾ ਲਿਓ ਇਹਦੇ ਬਾਈ ਯਾਰ, ਵੀਹ ਮਾਡਲ ਆ।
ਸਹੀ ਹੈ। ਟਰੈਕਟਰ ਦਾ ਨਵਾਂ ਪਿਆ, ਨਵਾਂ ਪਿਆ ਜਮਾ।
ਠੀਕ ਹੈ ਗੱਲ, ਛੇ ਪਚਾਨਵੇਂ ਡਿਮਾਂਡ ਆ ਸਿੱਧੂ।
ਹੂੰ, ਅੱਛਾ,
ਹੁਣ ਤੂੰ ਦਵਾ ਕੀ ਦਵਾਲਦਾ?
ਸਾਢੇ ਛੇ ਦਾ ਦੇ ਦੇ ਫਿਰ।
ਸਾਢੇ ਛੇ, ਠੀਕ ਹੈ, ਸਹੀ ਗੱਲ ਆ, ਪੰਤਾਲੀ ਹਜ਼ਾਰ ਡਾਲਰ ਤੱਕ।
ਹੂੰ ਹੂੰ,
ਟਰੈਕਟਰ ਦੇ ਦਾਂਗੇ ਛੇ ਲੱਖ ਤੇ ਚਾਲੀ ਹਜ਼ਾਰ ਦਾ।
ਛੇ ਲੱਖ ਤੇ ਚਾਲੀ ਹਜ਼ਾਰ।
ਚਾਲੀ ਹਜ਼ਾਰ।
ਕਿੰਨਾ ਲੋਨ ਕਰਾ ਦੇਂਗੇ ਤੇ?
ਇਹ ਤੇ ਹੋ ਜੂ ਸਾਢੇ ਪੰਜ ਤੋਂ ਪੌਣੇ ਛੇ।
ਠੀਕ ਹੈ।
ਉਦੋਂ ਬਾਅਦ ਦੇ ਵਿੱਚ ਆ ਗਿਆ ਬਾਈ ਸੋਨਾਲੀਕਾ ਉੱਨੀ ਮਾਡਲ, ਚਾਰੇ ਟਾਇਰ ਨਾਲ ਦੇ ਵੀਰੇ, ਸਾਰਾ ਓਰੀਜਨਲ ਆ। ਜੇ ਕਲਮ ਲੱਗੀ ਹੋਈ ਨਾ, ਆਪਾਂ ਦੇਣਦਾਰ ਆ।
ਹੂੰ ਠੀਕ ਹੈ।
ਲੋਨ ਫਾਈਨੈਂਸ ਤੇ ਬਹੁਤ ਹੋ ਜੂਗਾ, ਜਿੰਨਾ ਕਹੋਗੇ ਉਨਾ ਹੀ ਹੋ ਜੂਗਾ। ਠੀਕ ਹੈ ਗੱਲ?
ਠੀਕ ਹੈ।
ਉੱਨੀ ਮਾਡਲ, ਪੰਜ ਲੱਖ ਪੈਂਤੀ ਹਜ਼ਾਰ ਡਿਮਾਂਡ।
ਠੀਕ ਹੈ।
ਦਵਲ ਕੀ ਦਵਲ ਦਾ?
ਦਵਾਲ ਦੇ ਉਤਲੇ ਤਾਂ ਮੈਂ ਦਵਾਲ ਦੇ।
ਪੰਜ ਲੱਖ ਰਹਿ ਗਿਆ।
ਹਾਂ।
ਟਰੈਕਟਰ ਦੇਵਾਂਗੇ ਜੀ ਚਾਰ ਲੱਖ ਪਚਾਨਵੇਂ ਹਜ਼ਾਰ ਦਾ।
ਚਾਰ ਲੱਖ ਤੇ ਪਚਾਨਵੇਂ ਹਜ਼ਾਰ।
ਪਚਾਨਵੇਂ ਹਜ਼ਾਰ ਦਾ।
ਕਿੰਨਾ ਲੋਨ ਹੋ ਜੂ ਇਹ ਤੇ?
ਇਹ ਤੇ ਹੋ ਜੂ ਚਾਰ ਲੱਖ ਅੱਸੀ ਪਚਾਸੀ ਹਜ਼ਾਰ ਰੁਪਏ।
ਲੈ ਮਿੱਤਰ, ਫੇਰ ਤਾਂ ਕੁਛ ਰੁਪਈਏ ਦੇਣ ਦੀ ਲੋੜ ਹੀ ਨਹੀਂ।
ਇਹ ਤੇ ਯਾਰ ਲੋਨ ਫੁੱਲ ਵਾਂਗੂ ਹੀ ਹੋ ਜੂ।
ਫੁੱਲ ਲੋਨ ਹੋ ਜੂ ਨਾ।
ਠੀਕ ਹੈ ਗੱਲ ਆ। ਯਾਰ ਵਰਤ ਕੇ ਦੇਖਿਓ, ਨਜ਼ਾਰਾ ਫੇਰ ਆ।
ਅੱਗੇ ਹੀ ਦੱਸੀ ਕਰਾਂ।
ਸਿੱਧੂ ਸਾਹਿਬ, ਦੋ ਹਜ਼ਾਰ ਬਾਈ ਮਾਡਲ ਆ।
ਅੱਛਾ।
ਬੇੜ ਤੋਂ ਲੈ ਕੇ ਲੈਂਕਰ ਤੱਕ ਕਲਮ ਲੱਗੀ ਹੋਈ ਨਾ ਟਰੈਕਟਰ ਦੇ, ਆਪਾਂ ਦੇਣਦਾਰ ਆ।
ਅੱਛਾ। ਇਹ ਤਾਂ ਨਾਲ ਦੇ ਟਾਇਰ ਇਹਦੇ।
ਨਾਲ ਦੇ ਟਾਇਰ ਆ ਜੀ ਪਚਾਸੀ ਪੈਸੇ, ਅੱਸੀ ਪਚਾਸੀ ਪੈਸੇ।
ਸੁਪਰ ਪਲੱਸ ਇਹ ਵੀ ਯੂਜੀ ਚ ਆ ਗਿਆ ਹਨਾ।
ਆਹ ਦੇਖ ਇੱਧਰ ਯਾਰ। ਇੱਕ ਗੱਲ ਹੋਰ ਦੱਸ ਦਣਾ, ਇਹ ਸੁਪਰ ਪਲੱਸ ਹੁੰਦਾ ਨਾ ਜਿਹੜਾ, ਇਹ ਤਰਵੰਜਾ ਐਚ ਪੀ ਹੁੰਦਾ, ਤਿਰਵੰਜਾ, ਜੇ ਤੈਨੂੰ ਨੌਲੇਜ ਹੋਵੇ ਤਾਂ।
ਹੂੰ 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 ਠੀਕ ਹੈ। ਸਹੀ ਆ।
ਐਡੀਸ਼ਨਲ ਪਚਵੰਜਾ ਐਚ ਪੀ ਹੁੰਦਾ, ਦੋ ਐਚ ਪੀ ਘੱਟ ਹੁੰਦਾ।
ਠੀਕ ਹੈ।
ਠੀਕ ਹੈ ਗੱਲ?
ਹੂੰ
ਖਰਚਾ ਇਹਨਾਂ ਦਾ ਦਿਨ ਰਾਤ ਦਾ ਫਰਕ ਆ।
ਹਾਂ, ਇਹ ਫਰਕ ਤਾਂ ਹੈ।
ਐਡੀਸ਼ਨਲ ਦਾ ਤੇ ਇਹਦਾ ਬਾਕੀ ਐਡੀਸ਼ਨਲ ਦਾ ਤੇ ਇਹਦਾ ਦਿਨ ਰਾਤ ਦਾ ਖਰਚੇ ਦਾ ਫਰਕ ਆ ਜੀ।
ਸਹੀ ਆ।
ਚੀਜ਼ ਉਹੀ ਆ ਸਾਰੀ A to Z।
ਹਾਂ।
ਪਿੱਛੇ ਲਿਆ ਕੈਮਰਾ
ਦਿਖਾ ਭੋਲੇ ਕੇ ਨਾ ਮਾਰ ਕੇ।
ਲਿਆ ਆ ਜਾ। ਐਡੀਸ਼ਨਲ ਦੇ ਮੈਨੂੰ ਆਇਆ ਦੱਸ, ਇਹਦੇ ਨਾਲੋਂ ਐਕਸਟਰਾ ਕੀ ਲੱਗਿਆ?
ਕੁਛ ਨਹੀਂ, ਸੇਮ ਜੈਕ ਆ ਗਿਆ ਨਾ।
ਡਬਲ ਡਿਸਟ੍ਰੀਬਿਊਟਰ, ਕੰਪੈਸਿਟੀ ਜੈਕ ਆ,
ਜੈਕ ਵੀ ਆ ਗਿਆ। ਹਾਂ, ਉਹ ਗੇਅਰ ਵੀ, ਕਲੱਚ ਵੀ, ਕਲੱਚ।
ਸੋਲਾਂ ਵਾਲੇ ਟਾਇਰ ਹੁੰਦੇ ਆ, ਸੋਲਾਂ ਵਾਲੇ ਉਹਦੇ ਆ, ਸੱਤ ਪੰਜਾਹ ਵਾਲੇ ਇਹਦੇ ਆ, ਸੱਤ ਪੰਜਾਹ ਉਹਦੇ। ਇਹਦੇ ਨਾਲੋਂ ਐਕਸਟਰਾ ਕੀ ਲੱਗਿਆ ਹੁੰਦਾ ਮੈਨੂੰ ਇਹ ਦੱਸ ਦੇ, ਕੀ ਲੱਗਿਆ ਹੁੰਦਾ ਮੈਂ ਦੱਸਦਾ।
ਹੂੰ ਅੱਛਾ।
ਸਿਰਫ ਟਰਬੋ। ਜੇ ਇਹਦੇ ਟਰਬੋ ਲਾ ਦਾਂਗੇ ਸੱਠ ਪਲੱਸ ਪਲੱਸ ਹੋ ਜੂ ਇਹ ਰੇਟ।
ਅੱਛਾ, ਇਹ ਬਿਨ ਟਰਬੋ ਦਾ ਤਰਵੰਜਾ ਐਚ ਪੀ ਆ ਫਿਰ।
ਤਿਰਵੰਜਾ ਹੈ। ਤੈਨੂੰ ਇੱਕ ਉਰੇ ਲਿਆ ਪੁੱਤ, ਤੂੰ ਮੇਰੇ ਕੰਨੀ ਧਿਆਨ ਰੱਖ ਜੇ ਵੀਡੀਓ ਬਣਾਉਣੀ ਹੈ ਤਾਂ।
ਸਹੀ ਹੈ।
ਦੇਖ ਪਿਆ ਨਾ ਭਾਈ ਮਣਕਾ।
ਸਹੀ ਆ ਬਈ। ਹਾਂ।
ਚੀਜ਼ ਵੇਚਣੀ ਆ, ਠੋਕ ਕੇ ਵੇਚਣੀ ਆ। ਠੀਕ ਹੈ ਗੱਲ? ਵਿੱਚ ਤੈਨੂੰ ਮੈਂ ਗੱਲ ਦੱਸਦਾ ਸਿੱਧੂ ਹੁਣ, ਐਡੀ ਕੁ ਸ਼ੀਸ਼ੀ ਆਉਂਦੀ ਜਿਹਦੀ ਕੋਕਾ ਕੋਲਾ ਦਾ can ਜਾ ਹੁੰਦਾ, ਤਿੰਨ ਸੌ ਦੀ ਆ, ਚੱਕ ਕੇ ਇੱਥੇ ਤੇਲ ਚ ਪਾਈ ਜਾਣਗੇ ਕਿ ਬਲੋ ਨਾ ਮਾਰੂ ਟਰੈਕਟਰ।
ਹੂੰ
ਵੀਹ ਦਿਨਾਂ ਬਾਅਦ ਭੈਣ ਚੋਦਾ ਪਾਣੀ ਬਣਾ ਦੂ ਟਰੈਕਟਰ ਨੂੰ, ਟਰੈਕਟਰ ਦੇ ਤੇਲ ਨੂੰ।
ਇਹ ਨਾ ਤਾਂ ਸਹੀ ਗੱਲ ਆ, ਉਹ ਤਾਂ ਬਹੁਤ ਮਾੜੀ ਚੀਜ਼ ਹੈ ਤਾਂ।
ਠੀਕ ਹੈ, ਜ਼ਿੰਦਗੀ ਦੇ ਵਿੱਚ ਬੇਈਮਾਨੀ ਨਹੀਂ ਕੀਤੀ ਇਹਨਾਂ ਨਾਲ, ਪੁੱਤ ਨੇ ਸਾਡੇ ਇਹ, ਘਰ ਚੱਲਦੇ ਸਾਡੇ ਮੇਰੇ, ਮੇਰਾ ਘਰ ਚੱਲਦਾ, ਬੇਈਮਾਨੀ ਨਹੀਂ ਕਰਨੀ, ਘਾਟਾ ਪਾ ਕੇ ਟਰੈਕਟਰ ਦੇਣਾ ਮਨਜ਼ੂਰ ਆ।
ਹੂੰ ਸਹੀ ਆ। ਹੂੰ ਕਿੰਨੇ ਦਾ ਦੇਗਾ ਫਿਰ ਇਹ? ਛੇ ਪਚਾਨਵੇਂ ਆ।
ਇਹ ਟਰੈਕਟਰ ਦੇਵਾਂਗੇ ਜੀ ਬਈ ਬਾਈ ਜੀ ਛੇ ਲੱਖ ਤੇ ਸੱਤਰ ਹਜ਼ਾਰ।
ਛੇ ਲੱਖ ਤੇ ਸੱਤਰ ਹਜ਼ਾਰ ਦਾ। ਬਾਕੀ ਮੌਕੇ ਤੇ ਮਾਨਦਾਨ ਹੋ ਜਾਊਗਾ ਜੀ ਥੋੜਾ ਬਹੁਤ।
ਕੋਈ ਚੱਕਰ ਨਹੀਂ।
ਸਤਾਰਾਂ ਮਾਡਲ ਆ ਗਿਆ।
ਦੋ ਹਜ਼ਾਰ ਸਤਾਰਾਂ ਮਾਡਲ, ਪੰਜਾਹ ਪੰਜਾਹ ਡੀ।
ਪੰਜਾਹ ਪੰਜਾਹ ਡੀ। ਲੈ ਆਹ ਬਹੁਤ ਭਾਲਦੇ ਆ ਭਰਾ ਪੰਜਾਹ ਪੰਜਾਹ ਡੀ।
ਠੀਕ ਹੈ ਗੱਲ ਬਾਈ, ਜੇ ਟਰੈਕਟਰ ਦੇ ਕਲਮ ਲੱਗੀ ਹੋਈ ਦੇਣਦਾਰਾਂ।
ਹੂੰ ਸਹੀ ਹੈ।
ਠੀਕ ਹੈ ਗੱਲ, ਪੰਪ ਨੂੰ ਇੰਜਨ ਨੂੰ ਚਾਬੀ ਲੱਗੀ ਹੋਈ ਦੇਣਦਾਰਾਂ, ਗੇਅਰ ਨੂੰ ਚਾਬੀ ਲੱਗੀ ਦੇਣਦਾਰਾਂ।
ਠੀਕ ਹੈ।
ਠੀਕ ਹੈ ਗੱਲ, ਰੁਪਈਏ ਦਾ ਰੁਪਈਆ ਗੇਅਰ ਇੰਜਨ ਆ, ਸਾਰੇ ਟਰੈਕਟਰਾਂ ਦੇ ਲੋਨ ਫਾਈਨੈਂਸ ਹੋ ਜਾਊਗਾ।
ਠੀਕ ਹੈ।
ਸਤਾਰਾਂ ਮਾਡਲ, ਚਾਰ ਲੱਖ ਪਚਾਨਵੇਂ ਹਜ਼ਾਰ ਡਿਮਾਂਡ।
ਹਾਂ, ਇਹ ਕਿੰਨੇ ਦਾ?
ਟਰੈਕਟਰ ਦੇਵਾਂਗੇ ਜੀ ਚਾਰ ਲੱਖ ਤੇ ਇੱਕੋ ਹੀ ਰੇਟ।
ਹੂੰ, ਇੱਕੋ ਹੀ ਦੱਸ ਦੇ।
ਚਾਰ ਲੱਖ ਸੱਤਰ ਹਜ਼ਾਰ ਦਾ।
ਚਾਰ ਲੱਖ ਤੇ ਸੱਤਰ ਹਜ਼ਾਰ ਦਾ।
ਠੀਕ ਹੈ ਗੱਲ।
ਹੂੰ।
ਉਦੋਂ ਬਾਅਦ ਆ ਗਿਆ ਮੇਰੇ ਵੱਡੇ ਭਾਈ ਦਾ ਟਰੈਕਟਰ ਆ, ਉਨਤਾਲੀ ਐਮ ਐਮ ਸੋਨਾਲੀਕਾ, ਦੋ ਹਜ਼ਾਰ ਬਾਈ ਮਾਡਲ ਹੈ ਤੇ ਫੁੱਲ ਹੀ ਲੋਨ ਹੋ ਜੂ।
ਫੁੱਲ ਲਾਉਣ ਵਾਲਾ ਇਹ? ਹੂੰ।
ਚਾਰ ਲੱਖ ਸੱਤਰ ਹਜ਼ਾਰ ਡਿਮਾਂਡ ਲਿਖੀ ਹੈ ਉਹਨਾਂ ਨੇ, ਟਰੈਕਟਰ ਦੇ ਦਾਂਗੇ ਚਾਰ ਲੱਖ ਤੇ ਚਾਲੀ ਹਜ਼ਾਰ।
ਚਾਰ ਲੱਖ ਤੇ ਚਾਲੀ ਹਜ਼ਾਰ ਦਾ। ਟਾਇਰ ਨੂੰ ਨਵੇਂ ਪਏ ਨਾ ਟਰੈਕਟਰ ਦੇ ਜਮਾਂ।
ਨਵੇਂ ਆ। ਠੀਕ ਹੈ ਗੱਲ। ਉਹ ਤੋਰੇ ਲਿਆ ਕੈਮਰਾ।
ਆਹ ਦਿਖਾ ਭੋਲਿਆ ਕਰ।
ਨਹੀਂ ਨਹੀਂ, ਦਿਖਾ ਨਹੀਂ, ਇਹਦਾ ਮੀਟਰ ਦਿਖਾ ਪਹਿਲਾਂ ਚੱਲੇ ਵਾਲਾ ਨਜ਼ਾਰਾ ਫੇਰ ਆ।
ਚੱਲ ਵੀ ਆ ਭੋਲਿਆ, ਚੜ ਜਾ ਤਾਂ।
ਜੇ ਇਹ ਟਰੈਕਟਰ ਦੇ ਬੈਂਪਰ ਤੋਂ ਲੈ ਕੇ ਲੈਂਕਰ ਤੱਕ ਕਲਮ ਲੱਗੀ ਹੋਈ, ਕਿਸੇ ਵੀ ਨਟ ਨੂੰ ਚਾਬੀ ਲੱਗੀ ਹੋਈ, ਕੰਪਨੀ 'ਚ ਲੈ ਜਾਓ ਟਰੈਕਟਰ ਨੂੰ, ਕਿਸੇ ਵੀ ਚੀਜ਼ ਨਾਲ ਛੇੜਛਾੜ ਵੀ ਹੋਈ ਹੋਈ ਆ।
ਹਾਂ ਸਹੀ ਆ। ਹੂੰ ਹੂੰ ਠੀਕ ਹੈ।
ਨਾਲ ਦੇ ਟਾਇਰ ਨੱਬੇ ਪਚਾਨਵੇਂ ਪੈਸੇ ਆ ਇਹਦੇ।
ਹੂੰ।
ਠੀਕ ਹੈ ਗੱਲ। ਸਿੱਧੂ ਆ, ਪੰਜ ਸੌ ਨੱਬੇ ਘੰਟੇ ਚੱਲੇ ਟਰੈਕਟਰ, ਓਰੀਜਨਲ ਏਜੰਸੀ ਰਿਕਾਰਡ ਚੈੱਕ ਕਰਾ ਲਿਓ ਏਜੰਸੀ ਦੇ ਵਿੱਚ।
ਪੰਜ ਸੌ ਨੱਬੇ ਘੰਟੇ ਰੀਜਨਲ, ਹਾਂ। ਠੀਕ ਹੈ। ਨਹੀਂ ਮਿੱਤਰੋ, ਇੰਨੀ ਤਸੱਲੀ ਕੋਈ ਨਹੀਂ ਦਿੰਦਾ।
ਬਾਈ ਮਾਡਲ ਆ, ਤੇਈ ਦੀ ਆਰਸੀ ਆ।
ਠੀਕ ਹੈ।
ਠੀਕ ਆ ਗੱਲ ਬਾਈ, ਸਾਢੇ ਛੇ ਲੱਖ ਰੁਪਇਆ ਡਿਮਾਂਡ ਆ, ਟਰੈਕਟਰ ਦੇਵਾਂਗੇ ਆਪਾਂ ਛੇ ਲੱਖ ਤੇ ਦਸ ਹਜ਼ਾਰ ਰੁਪਏ ਦਾ।
ਛੇ ਲੱਖ ਤੇ ਦਸ ਹਜ਼ਾਰ ਰੁਪਏ।
ਲੋਨ ਫਾਈਨੈਂਸ ਹੋ ਜੂਗਾ, ਪੁਰਾਣਾ ਕੱਟਿਆ ਜਾਊ, ਪੁਰਾਣਾ ਉਹਨੇ ਦਾ ਕੱਟਾਂਗੇ ਜਿੰਨੇ ਕੁ ਦਾ ਹੋਊਗਾ।
ਸਹੀ ਹੈ ਬਾਈ।
ਠੀਕ ਹੈ ਗੱਲ। ਮੇਰਾ WhatsApp number ਅਠਾਸੀ ਸੱਤ ਸੌ ਉਨੱਤੀ ਪੰਤਾਲੀ ਪੰਤਾਲੀ, ਕਾਲਿੰਗ ਨੰਬਰ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਪੰਤਾਲੀ। ਘਰੇ ਵੀ ਖੜੇ ਪੰਜ ਸੱਤ ਟਰੈਕਟਰ। ਤਾਂ ਹਾਲੈਂਡ ਸੋਲਾਂ ਮਾਡਲ ਸੁਪਰ ਖੜਾ ਵੀਰੇ, ਹਾਲੈਂਡ ਸੁਪਰ ਜਿਹੜਾ ਸੋਲਾਂ ਮਾਡਲ ਟੂ ਸਪੀਡ ਆ।
ਠੀਕ ਹੈ।
ਚੌਦਾਂ ਮਾਡਲ ਖੜਾ, ਡਬਲ ਡਿਸਟ੍ਰੀਬਿਊਟਰ ਆ ਜੀ, ਸੁਪਰ ਆ, ਚਾਰੇ ਟਾਇਰ ਬਿਲਕੁਲ ਤਾਜ਼ੇ ਆ, ਪਿਛਲੇ ਸੋਲਾਂ ਦੇ, ਮੂਹਰਲੇ ਸੱਤ ਪੰਜਾਹ ਦੇ। ਬਹੁਤ ਸੋਹਣਾ ਟਰੈਕਟਰ ਆ ਜੀ, ਤੇ ਉਹ ਟਰੈਕਟਰ ਵੀ ਦੇ ਦਾਂਗੇ। ਇੱਕ ਪੰਜ ਸੌ ਪਚੱਤਰ ਖੜਾ ਪੰਦਰਾਂ ਮਾਡਲ, ਤੇ ਹੋਰ ਕਿਹੜਾ ਖੜਾ ਆਪਣੇ ਘਰ? ਫਾਰਮ ਪੰਜਾਹ ਖੜਾ, ਕਾਫੀ ਟਰੈਕਟਰ ਖੜੇ ਆ ਬਾਈ।
ਆਹ ਅਗਲੀ ਵੀਡੀਓ ਦਿਖਾ ਦਾਂਗੇ ਆਪਾਂ।
ਠੀਕ ਹੈ ਗੱਲ, ਪੈਸੇ ਲੈ ਕੇ ਨਹੀਂ ਆਏ ਜੇ ਗਰਮੀ ਜਾ ਰਹੀ, ਟਰੈਕਟਰ ਤਿਆਰ ਨਹੀਂ ਹੋਏ। ਠੀਕ ਹੈ ਗੱਲ। ਤੇ ਵੀਡੀਓ ਵਧੀਆ ਲੱਗੀ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰ ਲਿਓ, ਪੇਜ ਨੂੰ ਕਰ ਲਿਓ ਫੋਲੋ, Sidhu Tractors.
ਹਾਂ।
Sidhu Tractors ਬਾਈ ਜੀ, ਮੇਰਾ ਭਰਾ ਬਾਈਕ ਵੀ ਹਾਲੈਂਡ ਦਾ ਸ਼ੌਕੀਨ ਆ, ਤੇ ਇਹਨਾਂ ਨੂੰ ਦੇਖ ਕੇ ਸ਼ਰਮਾ ਸ਼ੌਕੀਨ ਹੋਇਆ।
ਹੂੰ।
ਠੀਕ ਹੈ ਗੱਲ। ਮੰਡੀ ਦੇ ਵਿੱਚ ਦੋ ਤਿੰਨ ਹੀ ਆ ਜਿਹੜੇ ਬਾਈ ਸ਼ੌਕੀਨ ਆ, ਜਿਵੇਂ ਲਾਲਿਆਂ ਵਾਲੇ ਹੋ ਗਏ, ਇਹ ਹੋ ਗਏ, ਤੇ ਦੋ ਤਿੰਨ ਭਰਾ ਹੋਰ ਆ ਸਾਡੇ।
ਹੂੰ ਹੂੰ।
ਠੀਕ ਹੈ ਗੱਲ। ਬਾਕੀ ਬਾਈ ਨਜ਼ਾਰਾ ਫੇਰ ਆ, ਵਰਤੇ ਤੋਂ ਪਤਾ ਲੱਗਦਾ। ਠੀਕ ਹੈ ਗੱਲ। ਵੀਡੀਓ ਤੇ ਬੜਾ ਕੁਝ ਕਰਨ ਵਾਲੇ ਹੈਗੇ ਆ, ਭੰਡਣ ਵਾਲੇ ਵੀ ਬਹੁਤ ਆ, ਭੰਡੀ ਜਾਣ, ਕੋਈ ਚੱਕਰ ਨਹੀਂ।
ਉਹ ਤਾਂ ਹੁੰਦਾ ਹੀ ਆ ਫਿਰ।
ਠੀਕ ਹੈ ਗੱਲ ਵੀਰੇ, ਵਰਤੇ ਤੋਂ ਪਤਾ ਲੱਗੂ, ਸ਼ਰਮੇ ਨਾਲ ਵਰਤ ਕੇ ਦੇਖੋ। ਜੇ ਤਾਂ ਤੁਹਾਨੂੰ ਸ਼ਰਮੇ ਦੀਆਂ ਗੱਲਾਂ ਵੀਡੀਓ ਤੇ ਵਧੀਆ ਲੱਗਦੀਆਂ ਤਾਂ ਸ਼ਰਮਾ ਉਦਾਂ ਦੇ ਹੀ ਘਰੇ ਆ, ਜੇ ਆਉਂਗੇ ਤਾਂ ਸ਼ਰਮਾ ਉਦਾਂ ਦੀ ਹੀ। ਠੀਕ ਹੈ ਗੱਲ ਵੀਰੇ, ਜੋ ਕਹਿ ਤਾ ਉਦੋਂ ਜੇ ਇੱਕ ਪੈਸਾ ਵੀ ਗੱਲ ਇੱਧਰ ਉੱਧਰ ਹੋਈ, ਦੇਣਦਾਰ ਆ। ਠੀਕ ਹੈ ਗੱਲ। ਵੀਡੀਓ ਦੱਬ ਕੇ ਲੈ ਕੇ ਕਮੈਂਟ ਸ਼ੇਅਰ ਕਰਿਓ। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।